ਹਾਂਜੀ, ਬਲੌਗ veerpal kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਇਸੇ ਤਰ੍ਹਾਂ ਸਾਰੀਆਂ ਵੀਡੀਓ ਨੂੰ ਤੁਸੀਂ ਪਿਆਰ ਦਿਓ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਆਪਾਂ ਜੈਂਟਸ ਬਾਂਹ ਬਣਾ ਕੇ ਤਿਆਰ ਕੀਤੀ ਆ। ਤੇ ਆਪਣਾ ਪਹਿਲਾਂ ਹੀ 2-8 ਮਹੀਨੇ ਪਹਿਲਾਂ ਮਤਲਬ ਪਿੰਡ ਕਾਲੇ ਕੇ ਬਲੌਕ ਆਪਣਾ ਉਹ ਪਹਿਲਾਂ ਆਪਣਾ ਚਾਲੂ ਕੀਤਾ ਵਾ ਸੀਗਾ, ਤੇ ਉਹਦੇ ਤੇ ਵੀ ਆਪਣਾ ਕੱਪੜੇ ਦਾ ਕੰਮ ਆ, ਜਾਕਟਾਂ ਕੋਟੀਆਂ ਦਾ ਕੰਮ ਆ। ਤੇ ਇਹ ਆਪਾਂ ਦੂਜਾ ਬਲੌਕ ਆਪਾਂ ਤਾਂ ਬਣਾਇਆ ਕਿਉਂਕਿ ਵੀ ਮੈਨੂੰ ਬਹੁਤ ਭੈਣਾਂ ਫੋਨ ਕਾਲ ਵਗੈਰਾ ਕਰਦੀਆਂ, ਕਮੈਂਟ ਵਗੈਰਾ ਕਰਦੀਆਂ ਸੀਗੀਆਂ, ਦੀਦੀ ਸਾਨੂੰ ਲਵਾਈ ਚੌੜਾਈ ਸਾਨੂੰ ਬੁਣਤੀ ਬਾਰੇ ਵੀ ਦੱਸਿਆ ਕਰੋ। ਤੇ ਕਿਉਂਕਿ ਇੱਕ ਵੀਡੀਓ ਦੇ ਵਿੱਚ ਆਪਾਂ ਇੰਨਾ ਕੁਛ ਨਹੀਂ ਦੱਸ ਸਕਦੇ, ਫਿਰ ਤਾਂ ਮੈਨੂੰ ਵੀਰਪਾਲ ਕੌਰ ਆਪਦੇ ਨਾਂ ਤੇ ਬਲੌਗ ਬਣਾਉਣਾ ਪਿਆ। ਆਹ ਦੇਖੋ ਜੀ, ਆਪਾਂ ਪੂਰੀ ਇਹਦੀ ਬੁਣਤੀ ਬਾਰੇ ਆਪਾਂ ਤੁਹਾਨੂੰ ਦੱਸਿਆ ਪਿਆ, ਇਸੇ ਵੀਡੀਓ 'ਚ ਬੁਣਤੀ ਪਾਈ ਹੋਈ ਹੈ, ਤੁਹਾਨੂੰ ਆਪਾਂ ਦੱਸਿਆ ਹੋਇਆ ਡਿਜ਼ਾਈਨ ਬਾਰੇ। ਆਪਾਂ ਡਿਜ਼ਾਈਨ ਜਿਹੜਾ ਆਹ ਪਾਇਆ ਵਾ ਇਹ ਤੁਹਾਨੂੰ ਦੱਸਿਆ। ਦੇਖੋ ਜੀ, ਤੁਸੀਂ ਵੀ ਬਣਵਾਉਣੀ ਹੋਵੇ ਜਾਕਟ, ਕੋਟੀ, ਬਲੌਜ ਵਗੈਰਾ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਨੰਬਰ ਆਪਾਂ ਸਕਰੀਨ ਦੇ ਉੱਪਰ ਹੀ ਦੇਵਾਂਗੇ। ਲਓ ਜੀ ਦੇਖੋ, ਇਹ ਜੀ ਫੁੱਲ ਸਾਈਜ਼ ਦੀ ਹੈਗੀ ਹੈ ਜੈਂਟਸ ਦੀ ਬਾਜੂ। ਆਪਾਂ ਪੂਰੀ ਬਾਂਹ ਦੀ ਕੋਟੀ ਬੁਣਨੀ ਹੈ, ਜਦੋਂ ਬਣ ਕੇ ਤਿਆਰ ਹੋਊਗੀ ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਘਰੇ ਬਣਾਉਂਦੀਆਂ, ਬਣਾਉਣਾ ਚਾਹੁੰਦੀਆਂ, ਦੇਖੋ ਜੀ, ਇਹ ਜੀ ਆਪਾਂ ਲਈ ਹੈਗੀ ਆ 26 ਇੰਚ ਦੀ, 26 ਇੰਚ ਦੀ ਆਪਾਂ ਲਈ ਆ, ਪੂਰੇ ਫੁੱਲ ਸਾਈਜ਼ ਜੈਂਟਸ ਦੀ ਹੈਗੀ ਆ। ਦੇਖੋ ਇਹ ਆਪਾਂ 25 ਜੋਟੇ ਇੱਥੋਂ ਲਏ ਆ, 25 ਜੋਟੇ ਆਪਾਂ ਆਹ ਚੀਜ਼ ਜਿਹੜਾ ਮੋਹਰਲਾ ਕੌਣ ਸੀ ਪਤਾ ਤੇ ਪਹਿਲਾਂ ਵੀ ਕੌਣ ਕੋਈ ਆਇਆ ਸੀਗਾ? ਨਾ ਨਾ, ਇਹਨੂੰ ਨਾ ਛੇੜ, ਇਹਨੂੰ ਛੇੜ ਤਾਂ ਬਹੁਤ ਔਖਾ ਜਿਹਾ ਮੈਂ ਸੈੱਟ ਕੀਤਾ ਹੋਇਆ ਹੈਗਾ। ਲਓ ਜੀ ਦੇਖੋ, ਇਹ ਆਪਾਂ 25 ਜੋਟੇ ਇੱਥੋਂ ਤਿਆਰ ਕਰ ਲਏ, ਜੋਟੇ ਪਾ ਲਏ 25। ਦੇਖੋ ਜੀ, ਇਹ ਹੈ ਕਿ ਫੁੱਲ ਸਾਈਜ਼ ਦੀ। ਜੇ ਤੁਸੀਂ ਆਪਣੀ ਬਾਜੂ ਲੇਡੀਜ਼ ਦੀ ਬਣਾਉਣੀ ਆ ਫਿਰ ਤੁਸੀਂ 22 ਜੋਟੇ ਪਾਇਓ। ਇਹ ਜੈਂਟਸ ਦੀ ਆ, ਇਹ ਆਪਾਂ 25 ਜੋਟੇ ਪਾ ਕੇ ਤੇ 7 ਜੋਟੇ ਆਪਾਂ ਇੱਥੋਂ ਵਧਾ ਲਏ। ਦੇਖੋ ਜੀ, ਇਹ ਆਪਾਂ 7 ਜੋਟੇ ਕੇਰਾਂ ਵਧਾ ਲਏ। ਮੈਂ ਤੁਹਾਨੂੰ ਇਹੀ ਦੱਸਦੀ ਵੀ ਬਾਂਹ ਦੀ ਆਪਾਂ ਵੀ ਕਿੱਦਾਂ ਆਪਾਂ ਜੋਟੇ ਵਧਾਉਣੇ ਆ ਤੇ ਕਿੰਨੇ ਸਿਰੇ ਤੇ ਕਰਨੇ ਆ। ਦੇਖੋ, ਆਪਾਂ ਇੱਥੋਂ 25 ਜੋਟੇ ਪਾ ਕੇ 7 ਜੋਟੇ ਆਪਾਂ ਇੱਥੋਂ ਪਾ ਲਏ, 32 ਜੋਟੇ ਹੋ ਗਏ। ਇਹ ਫਿਰ ਆਪਾਂ 3 ਇੰਚ ਦੀ ਲਵਾਈ ਦੇ ਵਿੱਚ ਆ, 3 ਇੰਚ ਦੀ ਲਵਾਈ ਦੇ ਵਿੱਚ ਆਪਾਂ ਕੁਛ ਨਹੀਂ ਵਧਾਉਣਾ ਗਾ, ਸਿੱਧੇ ਉਵੇਂ ਹੀ ਬੁਣੀ ਜਾਣੇ ਆਪਣੇ 32 ਜੋਟੇ ਹੋ ਗਏ ਨਾ।
ਇਸ ਤਰ੍ਹਾਂ ਬੁਣੀ ਜਾਣਾ। ਫਿਰ ਤੁਸੀਂ ਇਹਦੀ ਬੁਣਨਾ ਤੁਸੀਂ ਹੈਗੇ ਆ ਚੌਥੀ, ਪੰਜਵੀਂ, ਛੇਵੀਂ ਸਿਲਾਈ, ਚੌਥੀ, ਪੰਜਵੀਂ, ਛੇਵੀਂ। ਜਲਦੀ ਵਧਾਉਣਾ ਨਹੀਂ, ਕਿਉਂਕਿ ਇਹ ਜੇ ਬਾਂਹ ਖੁੱਲ੍ਹੀ ਹੋਵੇ ਤਾਂ ਨਹੀਂ ਚੰਗੀ ਲੱਗਦੀ, ਚਾਹੇ ਜੈਂਟਸ ਦੀ ਹੋਵੇ, ਚਾਹੇ ਲੇਡੀਜ਼ ਦੀ ਹੋਵੇ, ਚਾਹੇ ਬੱਚੇ ਦੀ ਹੋਵੇ, ਇਹ ਬਾਜੂ ਨਹੀਂ ਚੰਗੀ ਲੱਗਦੀ ਜਿਹੜੀ ਐਂ ਥੱਲੇ ਨੂੰ ਖੁੱਲ੍ਹਦੀ ਹੋਵੇ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ, ਜਿੱਦਾਂ ਰੈਡੀਮੇਡ ਦੀ ਬਣੀ ਹੋਈ ਉੱਦਾਂ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਸਿਲਾਈ ਵਧਾਉਣੀ ਆ ਤੁਸੀਂ ਇਹ ਕੂਹਣੀ ਤੱਕ, ਜਲਦੀ ਨਹੀਂ ਵਧਾਉਣੇਗੇ, ਛੇਵੀਂ ਸੱਤਵੀਂ ਸਿਲਾਈ ਵਧਾਈ ਜਾਣੀ ਆ। ਦੇਖੋ ਜੀ, ਜਦੋਂ ਤੁਸੀਂ ਕੂਹਣੀ ਤੋਂ ਉੱਪਰ ਆ ਗਏ, ਫਿਰ ਤੁਸੀਂ ਤੀਜੀ ਸਿਲਾਈ, ਤੀਜੀ ਸਿਲਾਈ, ਹਰ ਤੀਜੀ ਸਿਲਾਈ, ਕਦੇ ਦੂਜੀ ਸਿਲਾਈ, ਕਦੇ ਤੀਜੀ ਸਿਲਾਈ, ਤੁਸੀਂ ਇਸ ਤਰ੍ਹਾਂ ਵਧਾਈ ਜਾਣਾ। ਲਓ ਜੀ, ਵਧਾਉਂਦੇ ਵਧਾਉਂਦੇ ਆਪਾਂ ਇਹ ਨਾ ਤੁਸੀਂ ਆਪਾਂ 60 ਜੋਟੇ ਲਏ ਆ, ਕਿਉਂਕਿ ਜੈਂਟਸ ਦੀ ਆ ਨਾ ਇਹ। ਜੇ ਆਪਾਂ ਲੇਡੀ ਦੀ ਬਣਾਉਣੀ 50 ਜੋਟੇ ਬਹੁਤ ਆ, ਜੈਂਟਸ ਦੀ ਆ ਇਹ ਆਪਾਂ ਲਏ 60 ਜੋਟੇ। ਅਤੇ ਕਈ ਵਾਰ ਹੁਣ ਜੈਂਟਸ ਲੇਡੀਜ਼ ਥੋੜ੍ਹੀ ਭਾਰੇ ਹੁੰਦੇ, ਥੋੜ੍ਹੇ ਵੱਧ ਰੱਖ ਲਓ ਜੋਟੇ, ਵੱਧ ਜੋਟੇ ਰੱਖ ਸਕਦੇ ਤੁਸੀਂ। ਆਪਾਂ 60 ਜੋਟੇ ਪਾ ਕੇ ਇਹਨੂੰ 60 ਜੋਟੇ ਪੂਰੇ ਕਰਕੇ, ਕੀ ਸੀ ਬੱਚੇ ਦੇ ਕੋਕਾ ਪਾਣੀ ਦੀ ਆ, ਨਾ ਹਿਲਾ ਦੇ ਇੱਧਰ। ਦੇਖੋ ਜੀ, ਇਸ ਤਰ੍ਹਾਂ 60 ਜੋਟੇ ਤੁਸੀਂ ਬਣਾ ਲੈਣੇ ਆ। ਇਹ 60 ਜੋਟੇ ਆਪਾਂ ਕਰ ਲਏ। ਇਹ ਆਪਾਂ ਇਹ ਰੱਖੀ ਹੈਗੀ 26 ਇੰਚ ਦੀ ਤਿਆਰ, ਅਤੇ ਤੁਸੀਂ ਰੱਖ ਲੈਣੀ ਆ 24 ਇੰਚ 'ਤੇ। ਜਦੋਂ ਆਪਾਂ 24 ਇੰਚ 'ਤੇ ਦੋ ਵੀ ਜਿੰਨੀ ਵੀ ਤੁਸੀਂ ਬਾਂਹ ਦੀ ਲੰਬਾਈ ਬਣਾਉਣੀ ਆ, 2 ਇੰਚ ਘੱਟ ਕਰਕੇ ਤਾਂ ਤੁਸੀਂ ਕਾਟ ਪਾ ਲੈਣੀ ਆ। ਫਿਰ ਆਪਾਂ 2 ਇੰਚ ਬਣਾਈ ਇੱਥੋਂ ਉੱਪਰੋਂ। ਦੇਖੋ, ਜਿੱਦਾਂ ਆਪਣੀ ਕਟਾਈ ਹੁੰਦੀ ਹੈ ਨਾ ਆਪਣੇ ਸੂਟ ਦੀ, ਉੱਦਾਂ ਬਣ ਜਾਂਦੀ ਹੈ। ਜਿਵੇਂ ਆਪਾਂ ਰੱਖਦੇ ਹਾਂ ਆਪਣੀ ਤੇ ਰੱਖਦੇ ਹੁੰਦੇ ਹਾਂ 22 ਇੰਚ ਰੱਖ ਲੈਂਦੇ, 21 ਵੀ ਰੱਖ ਲੈਂਦੇ ਹਾਂ, ਯਾਨੀ ਉਹ ਆਪਾਂ 19 ਇੰਚ ਇੱਥੋਂ ਬਣਾ ਕੇ ਅਤੇ ਫਿਰ ਆਪਾਂ ਕਾਟ ਸ਼ੁਰੂ ਕਰ ਦਿੰਦੇ, ਜਿੱਦਾਂ ਆਪਾਂ ਬਾਂਹ ਦੀ ਪਾਉਣੀ ਆ। ਇਸ ਤਰ੍ਹਾਂ ਬਹੁਤ ਸੋਹਣਾ ਬਣ ਕੇ ਵਧੀਆ ਤਿਆਰ ਹੁੰਦਾ ਵਾ। ਦੇਖੋ ਜੀ, ਫਿਰ ਤੁਸੀਂ 2 ਇੰਚ, ਫਿਰ ਤੁਸੀਂ ਤਿੰਨ ਤਿੰਨ ਚਾਰ ਚਾਰ ਕੁੰਡੇ ਘਟਾਈ ਜਾਣੇ ਆ। ਚਾਰ ਤਿੰਨ ਕੁੰਡੇ ਘਟਾ ਲਏ, ਚਾਰ ਘਟਾ ਲਏ, ਤਿੰਨ ਚਾਰ ਤਿੰਨ ਚਾਰ ਕਰਦਿਆਂ ਕਰਦਿਆਂ ਨੇ ਜਿਵੇਂ ਜ਼ਿਆਦਾ ਜੋਟੇ ਸੀ ਆਪਣੇ 20 ਜੋਟੇ ਰਹਿ ਗਏ ਸੀਗੇ। ਤੇ ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਬਾਂਹ ਤਿਆਰ ਹੋਈ ਹੈ। ਡਿਜ਼ਾਈਨ ਆਪਾਂ ਨੇ ਇਸੇ ਵੀਡੀਓ ਦੇ ਵਿੱਚ ਦਿਖਾਇਆ ਗਾ। ਲਓ ਜੀ, ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਬਾਂਹ ਦੀ। ਜੇ ਬੱਚੇ ਦੀ ਵੀ ਤੁਸੀਂ ਬਾਂਹ ਬਣੋਗੇ, ਜੇ ਤੁਸੀਂ 17 ਜੋਟੇ ਪਾਏ ਉਹਦੇ ਵੀ 7 ਜੀ, ਆਪਾਂ ਤੁਹਾਨੂੰ ਬਾਂਹ ਦੀ ਜਾਣਕਾਰੀ ਦੇ ਦਿੱਤੀ ਆ ਵੀ ਕਿੱਦਾਂ ਵਧਾਉਣੀ ਆ ਘਟਾਉਣੀ ਆ। ਤੇ ਵੀਡੀਓ ਨੂੰ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀਆਂ ਭੈਣਾਂ, ਕਮੈਂਟ ਕਰਿਆ ਕਰੋ। ਜਿਹੜੀਆਂ ਆਪਣੇ veerpal kaur vlogs 'ਚ ਨਵੇਂ ਆਪਾਂ ਨਿਊ ਚੈਨਲ ਆ, ਇਹਦੇ ਨਾਲ ਜੁੜੀਆਂ ਗਾ, ਵੱਧ ਤੋਂ ਵੱਧ ਮੇਰੀਆਂ ਭੈਣਾਂ ਮੇਰੇ ਨਾਲ ਜੁੜੋ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਇਆ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਵੀਡੀਓ ਪਹਿਲਾਂ ਪਹੁੰਚ ਜਾ ਕਰੂਗੀ। ਲਓ ਜੀ, ਆਪਾਂ ਤੁਹਾਨੂੰ ਦਿਖਾਇਆ ਸੀ ਬਾਂਹ ਦੀ। ਦੇਖੋ ਜੀ, ਕਿੰਨੀ ਵਧੀਆ ਬਾਂਹ ਬਣ ਕੇ ਤਿਆਰ ਹੋਈ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਜਦੋਂ ਆਪਾਂ ਕੋਟੀ ਪੂਰੀ ਬਣਾ ਲਈ ਫਿਰ ਵੀ ਤੁਹਾਨੂੰ ਦਿਖਾਵਾਂਗੇ।
ਦੇਖੋ ਸਫਾਈ ਦੇਖੋ ਜੀ ਆਪਣੇ ਹੱਥ ਦੀ। ਤੁਸੀਂ ਵੀ ਬਣਵਾਉਣੀ ਚਾਹੋ ਤੇ ਨੰਬਰ ਆਪਾਂ ਸਕਰੀਨ ਤੇ। ਡਿਜ਼ਾਈਨ ਦੇਖੋ ਕਿੱਡਾ ਸੋਹਣਾ ਵਾ ਇਹ। ਇਹ ਆਪਾਂ ਡਿਜ਼ਾਈਨ ਦਿੱਤਾ ਹੋਇਆ, ਦੱਸਿਆ ਹੋਇਆ ਵੀ ਕਿੱਦਾਂ ਬਣਾਉਣਾ ਵਾ। ਲਓ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।